ਫੋਟੋਗ੍ਰਾਫਰ ਜ਼ਿਆਦਾ ਨੇ ਉਹਦੇ ਕਰਕੇ।
ਭਾਈ ਪਿੱਛੇ ਭਾਈ ਲੱਗ ਜਾ।
ਸਾਡਾ ਹੱਕ, ਸਾਡਾ ਹੱਕ! ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਸਾਡਾ ਹੱਕ!
ਉਹ ਇੱਧਰ ਆ ਜਾ ਬੁੱਢੀ।
ਹਜ਼ਾਰ ਰੁਪਈਆ ਮਹੀਨਾ ਕਿੱਥੇ ਹੈ? ਉਹਨਾਂ ਦੀ ਚੈਨ ਪਾਈ ਆਂਟੀ ਨੇ ਯਾਰ।
ਅੱਜ ਦਾ ਧਰਨਾ ਜੀ ਹਜ਼ਾਰ ਰੁਪਏ ਅ, ਦੇ ਵਾਸਤੇ ਬ- ਬਣਿਆ ਹੋਇਆ, ਅ, ਅਸੀਂ ਸਾਰਿਆਂ ਨੇ ਰੱਖਿਆ ਹੋਇਆ ਹੈਗਾ। ਜਿਹੜੇ ਜਿਹੜੀ ਗਵਰਨਮੈਂਟ, ਆਪ ਦੀ ਗਵਰਨਮੈਂਟ ਨੇ ਕਿਹਾ ਸੀਗਾ ਕਿ ਹਜ਼ਾਰ ਰੁਪਏ ਹਰ ਮਹੀਨੇ ਸਾਡੀ ਲੇਡੀਜ਼ ਨੂੰ ਦੇਣਗੇ, ਇਹ ਪੋਲ ਪ੍ਰੋਮਿਸ ਸੀਗਾ। ਡੇਢ ਸਾਲ ਹੋ ਗਿਆ, ਇੱਕ ਰੁਪਿਆ ਨਹੀਂ ਮਿਲਿਆ। ਔਰ ਦੂਜੀ ਗੱਲ, ਜਿਹੜਾ ਜਿਹੜੇ ਨੀਲੇ ਕਾਰਡ ਕੱਟੇ ਸੀ ਗਿਆਰਾਂ ਲੱਖ ਦੇ ਕਰੀਬ, ਡੇਢ ਸਾਲ ਹੋ ਗਿਆ, ਉਹ ਅਜੇ ਤੱਕ ਨਹੀਂ ਬਣੇ। ਹਫਤਾ ਹੋਇਆ, ਪੇਪਰ 'ਚ, ਅਖਬਾਰ 'ਚ ਨਿਕਲਿਆ ਸੀਗਾ ਕਿ ਅਸੀਂ ਸ਼ੁਰੂ ਕਰਨ ਲੱਗੇ ਹੈ, ਪਰ ਅਜੇ ਤੱਕ ਨੋਟੀਫਿਕੇਸ਼ਨ ਨਹੀਂ ਆਈ। ਔਰ ਜੇ ਕ- ਕਿਉਂ ਕੱਟੇ, ਜੇ ਉਹੀ ਕਾਰਡ ਦੁਬਾਰਾ ਸ਼ੁਰੂ ਕਰਨੇ ਸੀਗੇ? ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ।
ਕੀ ਕਾਰਨ ਲੱਗਦਾ ਬੀਬਾ ਜੀ, ਗਰੰਟੀਆਂ ਦੇਣ ਤੋਂ ਬਾਅਦ ਵੀ ਇਹ ਜਿਹੜੇ ਕੀ ਆ ਪੂਰਾ ਨਹੀਂ ਕਰਦੇ?
ਬੜੀ ਬੁਰੀ ਗੱਲ ਹੈ ਜੀ। ਦੇਖੋ, ਜ- ਜਦੋਂ ਕੋਈ ਵਾਅਦਾ ਕਰਦਾ ਹੈ, ਉਹਨੂੰ ਪੂਰਾ ਕਰਨਾ ਚਾਹੀਦਾ ਹੈ।
ਬੀਬਾ ਜੀ, ਡੇਢ ਸਾਲ ਤੋਂ ਬਾਅਦ, ਡੇਢ ਸਾਲ ਹੋ ਗਿਆ, ਡੇਢ ਸਾਲ ਤੋਂ ਬਾਅਦ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਮੈਦਾਨ ਚ ਆਈ ਹੈ ਵੀ ਇੱਕ ਹਜ਼ਾਰ ਰੁਪਏ ਮਹੀਨਾ ਜਿਹੜਾ ਹੈਗਾ ਨਹੀਂ ਮਿਲ ਰਿਹਾ ਮਹਿਲਾਵਾਂ ਨੂੰ, ਡੇਢ ਸਾਲ ਤੱਕ ਭਾਰਤੀ ਜਨਤਾ ਪਾਰਟੀ
ਅਸੀਂ ਪਹਿਲੇ ਵੀ ਕੀਤਾ ਸੀ ਜੀ ਪ੍ਰਦਰਸ਼ਨ, ਅਸੀਂ ਪਹਿਲੇ ਵੀ ਧਰਨੇ ਲਾਏ ਸੀਗੇ।
ਭਾਰਤੀ ਜਨਤਾ ਪਾਰਟੀ ਜਿਹੜਾ ਰੋਸ ਮਾਰਚ ਹੈ, ਆਮ ਆਦਮੀ ਪਾਰਟੀ ਪ੍ਰਤੀ, ਇਹ ਕਿੰਨਾ ਕੁ ਤਿੱਖਾ ਹੁੰਦਾ ਦਿਖਾਈ ਦਿੰਦਾ ਤੁਹਾਡੇ?
ਦੇਖੋ ਜੀ, ਸਭ ਦਾ ਹੱਕ ਹੁੰਦਾ ਹੈ, ਸਭ ਪਾਰਟੀ ਦਾ ਹੱਕ ਹੁੰਦਾ ਹੈ, ਸਭ ਲੋਕਾਂ ਦਾ ਹੱਕ ਹੈ, ਇਹ ਸਾਰੀ ਲੇਡੀਜ਼ ਦਾ ਹੱਕ ਹੈ ਔਰ ਇਹ ਅਸੀਂ ਕਰੀ ਜਾਵਾਂਗੇ। ਅਸੀਂ ਪਹਿਲੇ ਵੀ ਚਾਰ ਤਿੰਨ ਚਾਰ ਵਾਰੀ ਕਰ ਚੁੱਕੇ ਹਾਂ, ਇਹ ਪਹਿਲੀ ਵਾਰੀ ਨਹੀਂ ਹੈ।
ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ 'ਚ ਕਾਫੀ ਖਰਾਬ ਦਿਖਾਈ ਦੇ ਰਹੀ ਹੈ ਜੀ, ਗੈਂਗਸਟਰਸ ਨੂੰ ਲੈ ਕੇ ਜਾਂ ਹੋਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਮਰਡਰਸ ਵਗੈਰਾ ਹੋ ਰਹੇ ਨੇ, ਇਹਦੇ ਬਾਰੇ ਕੀ ਕਹਿਣਾ?
ਬੜਾ ਦੁੱਖ ਲੱਗਦਾ ਹੈ ਜਦੋਂ ਪ- ਅਖਬਾਰ ਸਵੇਰੇ ਪੜ੍ਹੋ ਔਰ ਅ, ਪਤਾ ਲੱਗੇ ਕਿਸੇ ਦੀ ਜਾਨ ਗਈ ਹੈ। ਅੱਜ ਇੱਥੇ ਹੀ ਹੁਣ ਪਾਸੀ ਰੋਡ ਤੇ ਚਾਰ ਕੁ ਦਿਨ ਹੋਏ ਇੱਕ ਨੌਜਵਾਨ ਦੀ ਜਾਨ ਅ, ਗ- ਉਹਦੀ ਜਾਨ ਗ- ਉਹਨੂੰ ਗੋਲੀਆਂ ਮਾਰੀਆਂ ਗਈਆਂ ਨੇ। ਚੇਨ ਸਨੈਚਿੰਗ ਹੋ ਰਹੀ ਹੈ, ਸਾਰਾ ਕੁਝ ਹੋ ਰਿਹਾ। ਲਾਅ ਐਂਡ ਆਰਡਰ ਤਾਂ ਕਿੱਥੇ ਰਹਿ ਗਿਆ? ਬਿਲਕੁਲ ਹੀ ਨਹੀਂ ਹੈ।
ਠੀਕ ਹੈ ਜੀ, thank you.
ਭਾਨਾ ਸਿੱਧੂ ਨੂੰ ਕਿਵੇਂ ਦੇਖਦੇ ਹੋ ਤੁਸੀਂ? ਭਾਨਾ ਸਿੱਧੂ ਦੇ ਉੱਤੇ ਜਿਸ ਤਰੀਕੇ ਨਾਲ ਪਰਚੇ ਦਰਜ ਹੋ ਰਹੇ ਨੇ, ਲਗਾਤਾਰ ਕੋਈ ਚੈਨੀ ਦਾ ਦੇ ਰਹੇ ਆ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ?
ਬੁਰੀ ਗੱਲ ਹੈ, ਜੇ ਇੱਕ ਬੰਦੇ ਨੇ ਆਵਾਜ਼ ਉਠਾਈ ਹੈ ਕਿਸੇ ਅ, ਅ, ਦੇ ਸੀਐਮ ਦੇ ਖਿਲਾਫ, ਕਿਸੇ ਦੇ ਵੀ ਖਿਲਾਫ, ਉਹਨੂੰ ਇਸ ਤਰ੍ਹਾਂ ਤੰਗ ਥੋੜਾ ਨਹੀਂ ਕਰਨਾ ਚਾਹੀਦਾ।
ਗਲਤ ਮੰਨਦੇ ਹੋ ਤੁਸੀਂ?
ਮੈਂ ਗਲਤ ਮੰਨਦੀ ਹਾਂ।
ਹੁਣੇ।